ਤੁਸੀਂ ਦੇਖ ਰਹੇ ਹੋ PTC news, ਮੈਂ ਹਾਂ ਦਲੀਪ ਸਿੰਘ। ਅਪ੍ਰੈਲ ਮਹੀਨੇ ਚਿੱਟਾ ਕੁਈਨ ਤੇ Thar ਵਾਲੀ ਕਾਂਸਟੇਬਲ ਦੇ ਨਾਮ ਨਾਲ ਜਾਣੀ ਗਈ amandeepkaur ਮੁੜ ਕੇ ਵਿਵਾਦਾਂ ਵਿੱਚ ਘਿਰ ਗਈ ਹੈ। ਜੀ ਹਾਂ, ਉਹੀ amandeepkaur ਜਿਸ ਦੀ Thar ਚੋਂ ਸਤਾਰਾਂ ਗ੍ਰਾਮ ਚਿੱਟਾ ਮਿਲਿਆ ਸੀ, ਉਸ ਤੋਂ ਬਾਅਦ ਉਹ ਬਰਖਾਸਤ ਹੋਈ। ਬਰਖਾਸਤਗੀ ਤੋਂ ਬਾਅਦ ਅਦਾਲਤ ਨੇ ਉਸ ਨੂੰ ਜ਼ਮਾਨਤ ਦਿੱਤੀ। ਜ਼ਮਾਨਤ ਤੋਂ ਬਾਅਦ ਜਿਵੇਂ ਹੀ ਬਾਹਰ ਆਈ ਤੇ ਉਸਨੇ ਇੱਕ ਇੰਟਰਵਿਊ ਦਿੱਤਾ, ਉਸ ਤੋਂ ਬਾਅਦ ਮੁੜ ਕੇ ਵਾਇਰਲ ਹੋਈ, ਜਿਸ ਤੋਂ ਬਾਅਦ ਹੁਣ amandeepkaur ਤੇ vigilance ਨੇ ਸ਼ਿਕੰਜਾ ਕੱਸ ਲਿਆ ਹੈ। vigilance ਨੇ ਇਹ ਕਹਿੰਦੇ ਹੋਏ ਉਹਨੂੰ ਮੁੜ ਕੇ ਗ੍ਰਿਫਤਾਰ ਕੀਤਾ ਹੈ ਕਿ ਜਿੰਨੀ ਇਸ ਦੀ ਆਮਦਨ ਹੈ, ਕਮਾਈ ਦਾ ਜ਼ਰੀਆ ਦੱਸਿਆ ਜਾਵੇ, ਯਾਨੀ ਸੋਰਸ ਜੋ ਹੈ ਉਹ ਇਨਕਮ ਦਾ ਉਹ ਦੱਸਿਆ ਜਾਵੇ, ਕਿਉਂਕਿ ਇੱਕ ਕਾਂਸਟੇਬਲ ਦੀ ਕਿੰਨੀ ਕੁ ਸੈਲਰੀ ਹੁੰਦੀ ਹੈ ਔਰ ਕਿੰਨੀ ਕੁ ਕਮਾਈ ਹੁੰਦੀ ਹੈ ਉਹ ਸਾਨੂੰ ਸਾਰਿਆਂ ਨੂੰ ਪਤਾ ਹੈ। ਤਾਂ vigilance ਨੇ ਮੁੜ ਕੇ vigilance ਨੇ ਗ੍ਰਿਫਤਾਰੀ ਕੀਤੀ ਹੈ amandeepkaur ਦੀ, ਮੁੜ ਕੇ ਗ੍ਰਿਫਤਾਰ ਕਰ ਲਈ ਗਈ ਹੈ। ਪਹਿਲਾਂ ਗ੍ਰਿਫਤਾਰੀ ਹੋਈ ਸੀ, ਉਸ ਤੋਂ ਬਾਅਦ ਬਰਖਾਸਤਗੀ ਹੋਈ ਤੇ ਹੁਣ ਜੋ amandeepkaur ਹੈ, ਜੋ Lady Constable, Thar ਵਾਲੀ ਲੇਡੀ ਕਾਂਸਟੇਬਲ ਨਾਲ ਤੁਸੀਂ ਜਾਣਦੇ ਸੀਗੇ, ਉਸ ਤੋਂ ਬਾਅਦ ਉਹਦੀਆਂ ਮੁਸ਼ਕਲਾਂ ਫਿਰ ਵੱਧ ਗਈਆਂ ਨੇ। ਉਸ ਦੀਆਂ ਜੋ ਮਹਿੰਗੀ ਗੱਡੀ ਤੋਂ ਲੈ ਕੇ, ਮਹਿੰਗੀ ਕੋਠੀ ਤੋਂ ਲੈ ਕੇ ਉਸ ਦੀਆਂ ਘੜੀਆਂ ਤੱਕ ਤੇ ਮਹਿੰਗੇ ਆਈਫੋਨ ਤੱਕ ਸਾਰੀਆਂ ਗੱਲਾਂ ਦੀ ਚਰਚਾ ਹੁੰਦੀ ਰਹੀ ਸੋਸ਼ਲ ਮੀਡੀਆ ਤੋਂ ਲੈ ਕੇ ਖਬਰਾਂ ਦੇ ਚੈਨਲਾਂ ਤੱਕ। ਪਰ ਹੁਣ ਕੁਝ ਦੇਰ ਤੋਂ ਸ਼ਾਂਤ ਸੀ, ਅਪ੍ਰੈਲ ਮਹੀਨੇ, ਪੂਰੇ ਅਪ੍ਰੈਲ ਮਹੀਨੇ ਉਹਦੀ ਚਰਚਾ ਹੁੰਦੀ ਰਹੀ, ਪਰ ਅੱਜ ਬਠਿੰਡਾ ਦੇ ਵਿੱਚ vigilance ਨੇ ਉਸ ਨੂੰ arrest ਕੀਤਾ ਹੈ। arrest ਤੋਂ ਬਾਅਦ ਉਸ ਦਾ ਉਹ ਕਿੰਨੇ ਦਿਨ ਦੇ ਰਿਮਾਂਡ ਤੇ ਜਾਏਗੀ, ਇਹ ਦੇਖਣ ਵਾਲੀ ਗੱਲ ਹੋਏਗੀ, ਪਰ ਤਸਵੀਰਾਂ ਬੇਹੱਦ ਅਹਿਮ ਨੇ। ਮੁੜ ਕੇ ਗ੍ਰਿਫਤਾਰੀ ਹੋਈ ਹੈ amandeepkaur ਦੀ, ਜੋ ਕਿ ਸਾਬਕਾ ਕਾਂਸਟੇਬਲ ਅਸੀਂ ਕਵਾਂਗੇ ਰਹਿ ਚੁੱਕੀ ਹੈ। ਤੇ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ ਬਠਿੰਡਾ ਤੋਂ ਜਦੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹੀ amandeepkaur ਜੋ ਆਪਣੀ ਜ਼ਮਾਨਤ ਤੋਂ ਬਾਅਦ ਇਹ ਕਹਿੰਦੀ ਸੀ ਕਿ ਜੋ ਮੈਂ ਚੀਜ਼ਾਂ ਲਈਆਂ ਨੇ ਉਹ ਸਾਰੀਆਂ ਲੋਨ ਤੇ ਲਈਆਂ ਨੇ, ਜਾਂ ਉਸ ਦੇ ਉਹ ਸੋਰਸ ਦੱਸਦੀ ਨਜ਼ਰ ਆ ਰਹੀ ਸੀ। ਪਰ ਹੁਣ ਇਹ ਤਸਵੀਰ ਮੁੜ ਕੇ ਦੁਨੀਆ ਸਾਹਮਣੇ ਆ ਗਈ ਹੈ ਕਿ amandeepkaur ਜੋ ਇੰਨੇ ਸਾਰੇ ਪੈਸਿਆਂ ਦਾ, ਇੰਨੀ ਕੋਠੀ, ਜੋ ਇਸ ਦੇ ਇਸ ਦੇ ਕੋਲ ਘੜੀਆਂ ਸੀ ਮਹਿੰਗੀਆਂ, ਉਸ ਤੋਂ ਇਲਾਵਾ ਜੋ ਵੀ ਚੀਜ਼ਾਂ ਇਸ ਕੋਲ ਮਹਿੰਗੀਆਂ ਚੀਜ਼ਾਂ ਸਨ, ਉਹਨਾਂ ਦਾ ਕਿਵੇਂ ਉਹਨਾਂ ਨੂੰ ਕਿਵੇਂ ਉਸਨੇ ਇਕੱਠਾ ਕੀਤਾ, ਕਿੱਥੋਂ ਇਸ ਕੋਲ ਇੰਨੇ ਸਾਰੇ ਪੈਸੇ ਆਏ ਕਿ ਇਹ ਸਾਰੀਆਂ ਚੀਜ਼ਾਂ ਉਹ ਇਕੱਠੀ ਕਰ ਸਕੀ। ਤਾਂ amandeepkaur ਨੇ ਇਹ ਸਾਰਾ ਪੈਸਾ ਕਿੱਥੋਂ ਇਕੱਠਾ ਕੀਤਾ, ਉਸ ਦਾ ਇਨਕਮ ਦਾ ਸੋਰਸ ਦੱਸੇ। ਇਸੀ ਗੱਲ ਨੂੰ ਲੈ ਕੇ punjab vigilance ਨੇ ਉਸ ਨੂੰ ਗ੍ਰਿਫਤਾਰ ਕੀਤਾ। punjab vigilance ਨੇ ਉਸ ਨੂੰ ਗ੍ਰਿਫਤਾਰੀ ਤੋਂ ਬਾਅਦ ਉਸ ਨੂੰ ਅਦਾਲਤ 'ਚ ਪੇਸ਼ ਕੀਤਾ ਜਾਏਗਾ, ਉਸ ਤੋਂ ਬਾਅਦ ਅੱਗੇ ਦੀ ਕਾਰਵਾਈ ਹੋਏਗੀ। ਪਰ ਇਸ ਵੇਲੇ ਦੀ ਅਹਿਮ ਗੱਲ ਇਹ ਹੈ ਕਿ ਚਿੱਟਾ ਕੁਈਨ ਜਿਸ ਨੂੰ ਕਿਹਾ ਜਾ ਰਿਹਾ ਸੀ, ਸਤਾਰਾਂ ਗ੍ਰਾਮ ਚਿੱਟੇ ਨਾਲ ਫੜੀ ਗਈ ਸੀ। ਉਸ ਦੀ Thar ਦੇ ਵਿੱਚ ਚਿੱਟਾ ਬਰਾਮਦ ਹੋਇਆ ਸੀ ਬਠਿੰਡੇ ਦੇ ਹੀ ਇੱਕ ਇਲਾਕੇ ਦੇ ਵਿੱਚ, ਜਿਸ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਉਸ ਦੀ ਜੋ Thar ਸੀ ਉਸ ਨੂੰ ਵੀ ਕਬਜ਼ੇ ਵਿੱਚ ਲਿਆ ਗਿਆ ਸੀ। ਕਾਰਵਾਈ ਹੋਈ, ਬਰਖਾਸਤਗੀ ਹੋਈ, ਬਰਖਾਸਤਗੀ ਤੋਂ ਬਾਅਦ ਉਸ ਨੂੰ ਜ਼ਮਾਨਤ ਮਿਲੀ ਹੈ ਤੇ ਜ਼ਮਾਨਤ ਤੋਂ ਬਾਅਦ ਉਹ ਬਾਹਰ ਆਈ ਸੀ ਤੇ ਇੱਕ ਵਾਇਰਲ ਇੰਟਰਵਿਊ ਦੇ ਵਿੱਚ ਉਹ ਕਹਿੰਦੀ ਇਹ ਨਜ਼ਰ ਆਈ ਸੀ ਕਿ ਜੋ ਕੁਝ ਵੀ ਮੇਰੇ ਕੋਲ ਹੈ ਉਹ ਮੈਂ ਆਪਣੀ ਮਿਹਨਤ ਨਾਲ ਇਕੱਠਾ ਕੀਤਾ ਹੈ। ਮਹਿੰਗੇ ਆਈਫੋਨ ਬਾਰੇ ਉਹ ਕਹਿੰਦੀ ਨਜ਼ਰ ਆਈ ਕਿ ਅੱਜ ਕੱਲ੍ਹ ਹਰ ਕੋਈ ਜੋ ਬੇਰੁਜ਼ਗਾਰ ਹੈ ਉਹ ਵੀ ਮਹਿੰਗਾ ਆਈਫੋਨ ਚੱਕੀ ਫਿਰਦਾ ਹੈ। ਉਸ ਤੋਂ ਇਲਾਵਾ ਉਸ ਦੀ ਕੋਠੀ ਵਿਰਾਟ ਵਿਹਾਰ, ਜੋ ਕਿ ਬਠਿੰਡਾ ਦਾ ਇੱਕ ਪੌਸ਼ ਇਲਾਕਾ ਹੈ, ਉਸ ਦੇ ਵਿੱਚ ਉਸ ਦੀ ਕੋਠੀ ਬਣਾਈ ਗਈ ਹੈ। ਉਸ ਕੋਠੀ ਦੇ ਉੱਪਰ ਨੇਮ ਪਲੇਟ ਵੀ ਲੱਗਿਆ ਹੋਇਆ, ਨੇਮ ਪਲੇਟ ਹੈ ਅਮਨ। ਤੇ ਉਸ ਉਹ ਕੋਠੀ ਜਦੋਂ ਚਰਚਾ ਦੇ ਵਿੱਚ ਆਈ ਤਾਂ ਬਹੁਤ ਸਾਰੇ ਲੋਕ ਉਸ ਦੀ ਕੋਠੀ ਬਾਰੇ ਚਰਚਾ ਕਰਨ ਲੱਗੇ ਸੋਸ਼ਲ ਮੀਡੀਆ ਤੋਂ ਲੈ ਕੇ ਸਾਰੇ ਪਾਸੇ ਕਿ ਆਖਿਰਕਾਰ ਇੱਕ ਕਾਂਸਟੇਬਲ ਇੰਨਾ ਪੈਸਾ ਕਿੱਥੋਂ ਇਕੱਠਾ ਕਰ ਸਕਦੀ ਹੈ। ਸੋਸ਼ਲ ਮੀਡੀਆ ਤੇ ਅਮਨਪ੍ਰੀਤ ਕੌਰ ਇੰਸਟਾਗ੍ਰਾਮ ਤੇ ਕਾਫੀ ਛਾਈ ਰਹਿੰਦੀ ਹੈ। ਉਸ ਦੀਆਂ ਰੀਲਾਂ ਲੋਕ ਲੱਖਾਂ ਦੀ ਤਾਦਾਦ ਵਿੱਚ ਦੇਖਦੇ ਨੇ। ਉਸ ਦੀ ਜੋ ਮਹਿੰਗੀਆਂ ਡਰੈਸਾਂ ਨੇ, ਮਹਿੰਗੇ ਉਹਦੀਆਂ ਘੜੀਆਂ ਨੇ, ਮਹਿੰਗੇ ਉਸਦੇ ਸ਼ੌਂਕ ਨੇ, ਉਹ ਸਾਰਾ ਕੁਝ ਉਹ ਸੋਸ਼ਲ ਮੀਡੀਆ ਦੇ ਉੱਪਰ ਅਪਲੋਡ ਕਰਦੀ ਹੈ। ਇਸ ਤੋਂ ਵੀ ਅਹਿਮ ਗੱਲ ਇਹ ਸੀ ਕਿ ਹਥਿਆਰਾਂ ਵਾਲੇ, ਕ੍ਰਾਈਮ ਵਾਲੇ ਗਾਣਿਆਂ ਤੇ ਵੀ ਉਹ ਆਪਣੇ ਜੋ ਰੀਲਾਂ ਬਣਾਉਂਦੀ ਨਜ਼ਰ ਆਉਂਦੀ ਸੀ। ਤੇ ਇਹ ਸਭ ਕੁਝ amandeepkaur ਨੇ ਕਿੱਥੋਂ ਇਕੱਠਾ ਕੀਤਾ, ਇਸ ਦੇ ਬਾਰੇ ਪੁਲਿਸ ਜਾਣਨ ਦੀ ਕੋਸ਼ਿਸ਼ ਕਰ ਰਹੀ ਹੈ। ਪੁਲਿਸ ਇਸੇ vigilance ਬਿਊਰੋ, ਮਾਫ ਕਰਨਾ, ਇਸੇ ਕਰਕੇ ਉਸ ਨੂੰ ਮੁੜ ਕੇ ਉਸ ਨੂੰ ਗ੍ਰਿਫਤਾਰ ਕੀਤਾ ਕਿ ਆਖਿਰਕਾਰ ਜੋ ਉਸਨੇ ਇੰਨਾ ਪੈਸਾ ਇਕੱਠਾ ਕੀਤਾ ਉਹ ਕਿੱਥੋਂ ਆਖਿਰਕਾਰ ਉਸ ਦੇ ਕੋਲ ਆਇਆ। ਤੇ ਅਮਨਪ੍ਰੀਤ ਕੌਰ ਇੱਕ ਕਾਂਸਟੇਬਲ ਸੀ, ਹੁਣ ਤਾਂ ਬਰਖਾਸਤ ਹੈ, ਪਰ ਬਠਿੰਡਾ ਇਲਾਕੇ ਦੇ ਵਿੱਚ ਉਹ ਤਾਇਨਾਤ ਸੀ। ਬਠਿੰਡਾ ਇਲਾਕੇ ਦੀ ਤਾਇਨਾਤੀ ਤੋਂ ਬਾਅਦ ਜਦੋਂ ਉਸ ਦੀ Thar ਦੇ ਵਿੱਚੋਂ ਸਤਾਰਾਂ ਪੁਆਇੰਟ ਕੁਛ ਗ੍ਰਾਮ ਚਿੱਟਾ ਮਿਲਿਆ ਸੀ, ਉਸ ਤੋਂ ਬਾਅਦ ਚਰਚਾ ਦੇ ਵਿੱਚ ਆਈ ਕਿ ਪੁਲਿਸ ਵਾਲੇ ਆਪਣੀ ਗੱਡੀ ਦੇ ਵਿੱਚ ਕਿਸ ਤਰ੍ਹਾਂ ਜੋ ਨਸ਼ਾ ਹੈ ਉਸ ਨੂੰ ਲੈ ਕੇ ਸਪਲਾਈ ਕਰ ਰਹੇ ਨੇ, ਕਿਉਂਕਿ ਇਸ ਨੂੰ ਲੈ ਕੇ ਬਹੁਤ ਸਾਰੇ ਸਵਾਲ ਇਕੱਠੇ ਹੋਏ ਖੜੇ ਹੋਏ ਕਿ ਅਮਨਪ੍ਰੀਤ ਕੌਰ ਨੇ ਜੋ ਇਹ ਸਾਰਾ ਪੈਸਾ ਇਕੱਠਾ ਕੀਤਾ, ਜੋ ਉਸਨੇ ਕੋਠੀ ਬਣਾਈ ਹੈ, ਜੋ ਮਹਿੰਗੀਆਂ ਚੀਜ਼ਾਂ ਉਸਨੇ ਇਕੱਠਾ ਕੀਤੀਆਂ, ਉਹ ਮਹਿੰਗੀਆਂ ਚੀਜ਼ਾਂ ਉਸਨੇ ਆਖਿਰਕਾਰ ਕਿੱਥੋਂ ਬਣਾਈਆਂ? ਕੀ ਉਸ ਦੀ ਸੈਲਰੀ ਇੰਨੀ ਸੀ ਕਿ ਉਸ ਦੇ ਵਿੱਚੋਂ ਇੰਨੀਆਂ ਮਹਿੰਗੀਆਂ ਚੀਜ਼ਾਂ ਇਕੱਠੀਆਂ ਕਰ ਸਕਦੀ ਸੀ? ਇਸੇ ਕਰਕੇ ਉਸ ਦੇ ਖਿਲਾਫ ਹੁਣ ਜੋ ਤਾਜ਼ਾ ਕਾਰਵਾਈ ਹੋਈ ਹੈ, ਉਹ ਤਾਜ਼ਾ ਕਾਰਵਾਈ vigilance ਨੇ ਕੀਤੀ ਹੈ। vigilance ਹੁਣ ਪੁੱਛਗਿੱਛ ਕਰੇਗੀ ਕਿ ਜਿੰਨੇ ਵੀ ਉਸਨੇ ਜਾਇਦਾਦ ਬਣਾਈ ਹੈ ਉਸ ਦਾ ਸੋਰਸ ਕੀ ਹੈ। ਸੋਰਸ ਪੁੱਛਿਆ ਜਾਏਗਾ। ਸੋਰਸ ਤੋਂ ਬਾਅਦ ਉਸ ਤੋਂ ਅੱਗੇ ਦੀ ਕਾਰਵਾਈ ਕੀਤੀ ਜਾਏਗੀ ਕਿ ਆਖਿਰਕਾਰ ਜੋ ਇੰਨਾ ਪੈਸਾ ਉਸਨੇ ਇਕੱਠਾ ਕੀਤਾ ਉਹ ਕਿੱਥੋਂ ਕੀਤਾ। ਕਿਉਂਕਿ ਤੁਹਾਨੂੰ ਦੱਸ ਦਈਏ ਕਿ ਉਸਦੇ ਕੋਲ ਕਈ ਗੱਡੀਆਂ ਨੇ, ਕਈ ਉਸਦੇ ਕੋਲ ਜੋ ਮਹਿੰਗੀਆਂ ਚੀਜ਼ਾਂ ਨੇ, ਘੜੀਆਂ ਹੋ ਜਾਣ, ਆਈਫੋਨ ਹੋ ਜਾਣ, ਉਸ ਤੋਂ ਇਲਾਵਾ ਇੱਕ ਕੋਠੀ ਵੀ ਬਣਾਈ, ਜੋ ਕੋਠੀ ਕਾਫੀ ਚਰਚਾ ਦੇ ਵਿੱਚ ਰਹੀ। ਔਰ ਲੋਕਾਂ ਨੇ ਇਹ ਵੀ ਸਵਾਲ ਖੜਾ ਕੀਤਾ ਕਿ ਜੇਕਰ ਨਸ਼ਾ ਤਸਕਰਾਂ ਦੀਆਂ ਕੋਠੀਆਂ ਦੇ ਉੱਪਰ ਪੀਲਾ ਪੰਜਾ ਚੱਲ ਸਕਦਾ ਹੈ ਤਾਂ ਅਮਨਪ੍ਰੀਤ ਕੌਰ ਦੀ ਕੋਠੀ ਦੇ ਉੱਪਰ ਪੀਲਾ ਪੰਜਾ ਕਿਉਂ ਨਹੀਂ ਚੱਲ ਸਕਦਾ? ਇਸੇ ਨੂੰ ਲੈ ਕੇ ਬਹੁਤ ਸਾਰੇ ਵਾਦ ਵਿਵਾਦ, ਬਹੁਤ ਸਾਰੇ ਸਵਾਲ ਖੜੇ ਕੀਤੇ ਗਏ ਸੀ। ਤੇ ਇਹ ਵੀ ਇੱਕ ਗੱਲ ਨਜ਼ਰ ਦੇ ਵਿੱਚ ਆਈ ਸੀ ਕਿ ਅਮਨਪ੍ਰੀਤ ਕੌਰ ਨੇ ਇਹ ਵੀ ਤਿਆਰੀ ਕੀਤੀ ਹੋਈ ਸੀ ਕਿ ਜਿਨ੍ਹਾਂ ਲੋਕਾਂ ਨੇ ਉਸਦੇ ਖਿਲਾਫ ਸੋਸ਼ਲ ਮੀਡੀਆ ਤੇ ਲਿਖਿਆ ਜਾਂ ਉਸਦੇ ਉਸ ਦੀਆਂ ਖਬਰਾਂ ਚਲਾਈਆਂ, ਬਹੁਤ ਸਾਰੇ ਲੋਕਾਂ ਨੂੰ ਉਹ ਨੋਟਿਸ ਭੇਜਣ ਦੀ ਤਿਆਰੀ ਵਿੱਚ ਵੀ ਸੀ। ਪਰ ਫਿਲਹਾਲ ਉਸ ਦੇ ਖਿਲਾਫ ਇੱਕ ਹੋਰ ਨੋਟਿਸ ਨਿਕਲ ਗਿਆ, ਉਹ ਮੁੜ ਕੇ ਗ੍ਰਿਫਤਾਰ ਹੋਈ ਹੈ। vigilance ਬਿਊਰੋ ਨੇ ਇਸ ਵਾਰ ਗ੍ਰਿਫਤਾਰ ਕੀਤਾ ਹੈ ਤੇ ਇਸ ਵਾਰ ਉਸ ਦੀਆਂ ਮੁਸ਼ਕਲਾਂ ਪਹਿਲਾਂ ਨਾਲੋਂ ਵੀ ਜ਼ਿਆਦਾ ਵਧਣ ਵਾਲੀਆਂ ਨੇ।